ਲੈ ਬਾਪੂ, ਮੈਂ ਵਿਆਹ ਵੀ ਨਹੀਂ ਕਰਾਉਣਾ, ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਾ।
ਹਾਂਜੀ ਭੈਣ ਜੀ, ਮੁੰਡਾ ਸਾਨੂੰ ਵੀ ਪਸੰਦ ਹੈ।
ਉਹ ਨਾਲੇ ਜੇ ਤੈਨੂੰ ਕੋਈ ਕੁੜੀ ਪਸੰਦ ਆ, ਤੂੰ ਸੰਗੀ ਨਾ, ਸਾਨੂੰ ਦੱਸ ਦੀ।
ਨਾ ਨਾ ਬਾਪੂ, ਇਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਮੇਰੀ ਨਿਗਾਹ 'ਚ ਤਾਂ ਕੋਈ ਕੁੜੀ ਨਹੀਂ ਹੈਗੀ।
ਵੇ ਬੰਟੀ।
ਹਾਂ ਮਾਂ।
ਵੇ ਸਿਮਰਨ ਦਾ ਸੂਟ ਸਵਾਉਣੀ ਭੁੱਲ ਗਏ ਆਪਾਂ।
ਹਾਂ, ਇਹ ਤਾਂ ਭੈਣ ਜੀ ਜਾਨ ਚੱਕ ਹੋ ਗਿਆ, ਮੈਂ ਵੀ ਹਸਪਤਾਲ ਵਿੱਚੋਂ ਹੁਣ ਆਇਆ।
ਇਹਨੇ ਤਾਂ ਕਹਿਤਾ ਅੱਗੇ ਭੈਣ ਜੀ ਹੌਲੀ ਹੌਲੀ ਠੀਕ ਹੋ ਜਾਣਗੇ। ਮੇਰੇ ਵੱਲੋਂ ਤਾਂ ਦੇਖੋ ਕੋਰਾ ਜਵਾਬ ਹੈ। ਚੱਲ ਪੁੱਤ ਬੰਟੀ, ਖੜਾ ਹੋ, ਚੱਲ ਘਰੇ ਚੱਲੀਏ।
ਭੈਣ ਜੀ, ਸਾਨੂੰ ਗੱਲ ਤਾਂ ਦੱਸੋ ਕੀ ਹੈ, ਤੁਸੀਂ ਜਵਾਬ ਕਿਉਂ ਦੇ ਰਹੇ ਹੋ? ਜੇ ਕੋਈ ਦਾਜ ਦੀ ਗੱਲ ਆ, ਉਹ ਦੱਸੋ ਸਾਨੂੰ।
ਦੇਖ ਭਾਈ ਸਾਹਿਬ, ਦਾਦਾ ਸੀ ਨੇ ਸਾਨੂੰ ਪਹਿਲਾਂ ਹੀ ਕਹਿਤਾ ਸੀ ਵੀ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਸਿਰਫ ਸੋਹਣੀ ਸੁਨੱਖੀ ਕੁੜੀ ਚਾਹੀਦੀ ਹੈ। ਹੁਣ ਤੁਸੀਂ ਆਪ ਦੇਖ ਲਓ ਕੁੜੀ ਦੇ ਮੂੰਹ ਤੇ ਕਿੰਨੇ ਦਾਗ ਪੈ ਰਹੇ ਨੇ ਨਾ, ਇਹ ਜਿਹੇ ਦਾਗ ਨਾ ਸੂਤੇ ਫਿਰ ਅਸੀਂ ਕੀ ਕਰਾਂਗੇ? ਚਾਹੇ ਤੁਹਾਨੂੰ ਮੇਰੀ ਗੱਲ ਦਾ ਦੇਖੋ ਗੁੱਸਾ ਲੱਗੇ, ਮੈਂ ਨਹੀਂ ਆਪਦੇ ਪੁੱਤ ਦਾ ਵਿਆਹ ਇਸੇ ਮਹੀਨਾ ਕਰ ਸਕਦੀ।
ਭੈਣ ਜੀ, ਤੁਸੀਂ ਇਹ ਕੀ ਕਹਿ ਰਹੇ ਹੋਗੇ? ਵਿਆਹ 'ਚ ਹਫਤਾ ਰਹਿ ਗਿਆ, ਸਾਰੇ ਰਿਸ਼ਤੇਦਾਰ 'ਚ ਕਾਰਡ ਵੰਡ ਤੇ, ਅਸੀਂ ਲੋਕਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਕੀ ਜਵਾਬ ਦੇਵਾਂਗੇ? ਪਿੰਡ 'ਚ ਕੀ ਮੂੰਹ ਦਿਖਾਵਾਂਗੇ?
ਭਾਈ ਸਾਹਿਬ, ਇਹ ਤੁਸੀਂ ਦੇਖੋ, ਮੈਂ ਨਹੀਂ ਦੇਖਣਾ, ਤੁਸੀਂ ਆਪ ਹੀ ਦੇਖ ਲਓ। ਮੈਂ ਆਪਦੇ ਇੰਨੇ ਸੋਹਣੇ ਸੁਨੱਖੇ ਮੁੰਡੇ ਦਾ ਇਹ ਬਦਸੂਰਤ ਕੁੜੀ ਨਾਲ ਵਿਆਹ ਕਰੂੰਗੀ? ਲੋਕ ਮੈਨੂੰ ਕੀ ਕਹਿਣਗੇ? ਮੈਂ ਕੀ ਮੂੰਹ ਦਿਖਾਉਂਗੀ ਲੋਕਾਂ ਨੂੰ? ਮੈਂ ਤਾਂ ਆਪਣੇ ਮੁੰਡੇ ਲਈ ਨਾ ਚੰਨ ਵਰਗੀ ਨੂੰਹ ਲੱਭੂੰਗੀ, ਚੰਨ ਵਰਗੀ।
दोस्तों, winzo का नाम सुना है? हमारे कैपिटल कूल भी आजकल winzo पर खेल रहे हैं, क्योंकि इस एक ही ऐप है, 100 से भी ज़्यादा गेम्स हैं। चलो मैं आपको खेल कर दिखाता हूँ। winzo टीम मेन्यू में जाओ, अपना मनपसंद गेम चुनो। जैसे मैं लूडो एक्सप्रेस से खेल के दिखाता हूँ। मैच शुरू हो रहा है, मेरे साथ 3 लोग और ऐड होंगे। यह गेम हुआ स्टार्ट और ये गेम मैंने जीत लिया और मैंने जीता है रील कैश, जो सीधा मेरे वैलेट में आ गया है। अब मैं वैलेट पे क्लिक करके यूज विड्रॉ कर लेता हूँ एंड ये हुई डन। है ना आसान? आप भी 100 गेम्स में से अपना मनपसंद गेम जैसे कैरम, क्रिकेट, पूल कोई भी खेल सकते हैं और मेरी तरह पैसे जीत सकते हो। तो अभी डिस्क्रिप्शन में जाओ, इसमें दिए गए लिंक से डाउनलोड करो winzo और जीतो कैश।
ਇਹ ਭੈਣ ਜੀ ਦਾਗ ਨਹੀਂ, ਇਹ ਸੱਟਾਂ ਨੇ, ਹੌਲੀ ਹੌਲੀ ਠੀਕ ਹੋ ਜਾਣਗੀਆਂ। ਤੁਸੀਂ ਐਂ ਕਿਉਂ ਕਰਦੇ ਹੋ?
ਵੇ ਜੇ ਨਾ ਗਏ, ਮੇਰੇ ਮੁੰਡੇ ਦੀ ਤਾਂ ਜ਼ਿੰਦਗੀ ਬਰਬਾਦ ਹੋ ਜੂ। ਮੈਂ ਆਪਣੇ ਮੁੰਡੇ ਦੀ ਜ਼ਿੰਦਗੀ ਖਰਾਬ ਥੋੜੀ ਕਰਨੀ ਹੈ।
ਬੇਬੇ, ਤੇਰੀ ਗਲਤ ਗੱਲ ਹੈ ਇਹ, ਐ ਥੋੜੀ ਰਿਸ਼ਤੇ ਟੁੱਟਦੇ ਹੁੰਦੇ ਨੇ। ਮੇਰੀ ਗੱਲ ਤਾਂ ਸੁਣ ਮਾੜੀ ਜੀ।
ਵੇ ਬਸ ਕਰ, ਮੈਨੂੰ ਬਾਹਲਾ ਗਿਆਨ ਨਾ ਦੇ। ਨਾ ਤੂੰ ਮੈਨੂੰ ਜੰਮਿਆ ਕਿ ਮੈਂ ਤੈਨੂੰ ਜੰਮਿਆ? ਬਸ ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿਤਾ ਇੱਥੇ ਰਿਸ਼ਤਾ ਨਹੀਂ ਹੁੰਦਾ ਤਾਂ ਨਹੀਂ ਹੁੰਦਾ। ਚੱਲ ਤੁਰ ਮੇਰੇ ਨਾਲ।
ਪਰ ਮਾਂ, ਮੇਰੀ ਗੱਲ ਤਾਂ ਸੁਣੋ ਇੱਕ ਵਾਰੀ।
ਬੇ ਹੁਣ ਕੀ ਰਹਿ ਗਿਆ ਸੁਣਨ ਸੁਣਾਉਣ ਨੂੰ? ਚੱਲ ਤੁਰ ਪੈ, ਚੱਲ ਤੁਰ।
ਆਂਟੀ ਜੀ, ਇੱਕ ਵਾਰ ਮੇਰੀ ਗੱਲ ਸੁਣ ਲਓ।
ਤੂੰ ਬੈਠੀ ਰਹਿਣੀ।
ਭੈਣ ਜੀ, ਗੱਲ ਤਾਂ ਸੁਣ ਜੋ।
ਚੁੱਪ ਕਰ। ਬਸ ਸੁਣੀਆਂ ਨੇ, ਚੱਲ ਤੁਰ।
ਗੱਲ ਸੁਣ।
ਲੰਘੇ ਪਾਣੀ ਵਾਂਗੂ ਦੂਰ ਹੋ ਗਿਆ ਸੱਜਣਾ ਵੇ, ਲੰਘੇ ਪਾਣੀ ਵਾਂਗੂ ਦੂਰ ਹੋ ਗਿਆ ਸੱਜਣਾ ਵੇ। ਸੁੱਕ ਨਾ ਜਾਵਾਂ ਕਿਧਰੇ ਹਿਜਰ ਤੇਰੇ ਵਿੱਚ ਰੁੱਖ ਹੋ ਕੇ, ਤੂੰ ਖਿਲੀ ਬਹਾਰ ਜਿਹਾ ਹੋਏ ਕਰਾਰ ਜਿਹਾ, ਦੇ ਜਾ ਸੇਕਾ ਠਰੀ।
ਭੈਣ ਜੀ, ਭੈਣ ਜੀ, ਗੱਲ ਸੁਣੋ। ਇੱਕ ਹਫ਼ਤਾ ਵਿਆਹ ਦੇ ਵਿੱਚ ਰਹਿ ਗਿਆ, ਤੁਸੀਂ ਜਵਾਬ ਨਾ ਦੇ ਕੇ ਜਾਓ। ਮੇਰੀ ਕੁੜੀ ਦਾ ਕੌਣ ਰਿਸ਼ਤਾ ਲਊ ਕੱਲ ਨੂੰ? ਮੇਰੀ ਕੁੜੀ ਤੇ ਦਾਗ ਨਾ ਲਾ ਕੇ ਜਾਓ। ਗੱਲ
ਉਹ ਬੱਸ ਕਰ ਮਾਂ, ਛੱਡ ਦੇ ਬਾਂਹ ਹੁਣ। ਤੂੰ ਤਾਂ ਕਰੀ ਜਿਹੜਾ ਕੁਝ ਕਰਕੇ ਆਉਣਾ ਸੀਗਾ।
ਫੇਰ ਤੂੰ ਮੈਨੂੰ ਬਾਹਲਾ ਗਿਆਨ ਜਾਣਾ ਦੇ, ਨਾਲੇ ਜਿਹੜਾ ਕੁਝ ਵੀ ਕੀਤਾ ਨਾ ਮੈਂ ਤੇਰੇ ਚੰਗੇ ਲਈ ਕੀਤਾ ਹੈ। ਇਹ ਤੈਨੂੰ ਬਾਅਦ ਚ ਪਤਾ ਲੱਗਦਾ। ਵਧੀਆ ਹੋਇਆ ਕੰਮ ਹੁਣੀ ਨਹੀਂ ਬੜਿਆ।
ਉਹ ਬੰਟੀ, ਉਹ ਕੀ ਹੋ ਗਿਆ? ਕੀ ਰੌਲਾ ਜਿਹਾ ਪਾ ਰੱਖਿਆ?
ਉਹ ਕੀ ਦੱਸਾਂ ਬਾਪੂ ਯਾਰ ਤੈਨੂੰ। ਬਸ ਸਾਡਾ ਰਿਸ਼ਤਾ ਤੜਾਤਾ ਬਾਪੂ ਇਹਨੇ।
ਅੱਛਾ ਜੀ। ਉਹ ਇਹ ਤਾਂ ਕਮਲੀ ਆ ਜਮਾ, ਇਹ ਤਾਂ ਆਪਣੀ ਮਨਮਰਜ਼ੀਆਂ ਕਰਦੀ ਆ। ਇਹਨੂੰ ਕੀ ਪਤਾ ਵੀ ਰਿਸ਼ਤੇ ਕੀ ਹੁੰਦੇ ਨੇ। ਇਹਦਾ ਮਨ ਕਰਿਆ ਰਿਸ਼ਤਾ ਤੋੜਤਾ, ਮਨ ਕਰਿਆ ਮੈਂ ਰਿਸ਼ਤਾ ਜੋੜ ਲਿਆ।
ਓਏ ਹੋਰ ਬਾਪੂ, ਮੈਨੂੰ ਤਾਂ ਆਪ ਇੰਨਾ ਗੁੱਸਾ ਆਇਆ ਜਦੋਂ ਇਹਨੇ ਝੱਟ ਕਹਿਤਾ ਵੀ ਅਸੀਂ ਨਹੀਂ ਰਿਸ਼ਤਾ ਰੱਖਣਾ ਹੈਗਾ। ਮੈਨੂੰ ਤਾਂ ਇੰਨਾ ਤਰਸ ਆਇਆ ਸਿੰਮੀ ਦੇ ਬਾਪੂ ਤੇ, ਜਦੋਂ ਉਹ ਵਿਚਾਰਾ ਮਿੰਨਤਾਂ ਕੱਢ ਰਿਹਾ ਸੀਗਾ।
ਉਹ ਯਾਰ ਇਹਦਾ ਕੀ ਬਣੇ, ਇਹਨੇ ਤਾਂ ਆਪਾਂ ਨੂੰ ਤਪਾ ਰੱਖਿਆ। ਸਹੁੰ ਲੱਗੇ ਮਸਾਂ ਰਿਸ਼ਤਾ ਇਹਦੀ, ਚੰਗਾ ਭਲਾ ਕਿੰਨੀ ਸੋਹਣੀ ਕੁੜੀ ਆ ਹੈਂ।
ਓਏ ਹੋਰ ਬਾਪੂ।
ਉਹ ਯਾਰ ਫਿਰ ਕਿੱਡੀ ਗੱਲ ਆ ਜੇ ਸੱਟ ਵੱਜੀ, ਸੱਟ ਤਾਂ ਠੀਕ ਹੋ ਜੂ।
ਚੱਲ ਬਾਪੂ, ਅੰਦਰ ਜਾ ਕੇ ਆਪਾਂ ਕਰਦੇ ਆਂ।
ਤੂੰ ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਆਪੇ ਸਮਝਾਉਣਾ ਇਹਨੂੰ, ਤੂੰ ਨਾ ਬਾਹਲਾ ਬੁਲਾਈ। ਮੈਂ ਪੁੱਛਦਾ ਇਹਨੂੰ।
ਆ ਜਾ ਬਾਪੂ, ਅੰਦਰ ਆਇਆ ਚੱਲ।
ਬਾਪੂ।
ਬਾਪੂ ਜੀ, ਤੁਸੀਂ ਰੋਵੋ ਨਾ, ਟੈਨਸ਼ਨ ਨਾ ਲਓ, ਸਭ ਠੀਕ ਹੋ ਜਾਊਗਾ। ਮੈਂ ਆਪੇ ਸਾਂਭ ਲੂੰਗੀ। ਮੈਨੂੰ ਲੱਗਦਾ ਮੇਰੀ ਕਿਸਮਤ 'ਚ ਉਹਦੇ ਨਾਲ ਵਿਆਹ ਹੋਣਾ ਲਿਖਿਆ ਹੀ ਨਹੀਂ ਸੀਗਾ।
ਕਿਵੇਂ ਨਾ ਰੋਵਾਂ ਧੀ, ਉਹ ਜਵਾਬ ਦੇ ਕੇ ਗਏ ਨੇ ਤੇਰੇ ਵਿਆਹ ਨੂੰ। ਵਿਆਹ ਦੇ ਵਿੱਚ ਇੱਕ ਹਫ਼ਤਾ ਰਹਿ ਗਿਆ। ਲੋਕਾਂ ਨੂੰ ਕੀ ਜਵਾਬ ਦਊਂਗਾ? ਲੋਕ ਸੌ ਸੌ ਗੱਲਾਂ ਕਰਨਗੇ। ਦੱਸ ਕੀ ਜਵਾਬ ਦਊਂ ਲੋਕਾਂ ਨੂੰ ਧੀਏ?
ਬਾਪੂ ਜੀ, ਮੈਂ ਆਪੇ ਸਾਂਭ ਲੂੰਗੀ, ਪਰ ਰੋ ਕੇ ਕੁਛ ਨਹੀਂ ਬਣਨਾ। ਲੋਕ ਤਾਂ ਬਹੁਤ ਕੁਛ ਕਹਿੰਦੇ ਨੇ। ਬਸ ਚੁੱਪ ਕਰ ਜਾਓ ਬਾਪੂ ਜੀ।
ਵਾਹ ਓਏ ਰੱਬਾ, ਤੈਂ ਮੈਨੂੰ ਧੀ ਦਿੱਤੀ, ਉਹਦਾ ਕੋਈ ਦੁੱਖ ਨਹੀਂ, ਕਮ ਸੇ ਕਮ ਉਹਦੀ ਕਿਸਮਤ ਤਾਂ ਚੰਗੀ ਲਿਖ ਦਿੰਦਾ। ਲੋਕ ਧੀਆਂ ਜੰਮਣ ਤੋਂ ਨਹੀਂ ਡਰਦੇ, ਪਰ ਧੀਆਂ ਦੇ ਆਹ ਦੁੱਖ ਮਾਂ ਪਿਓ ਨੂੰ ਮਾਰ ਦਿੰਦੇ ਨੇ, ਮਾਂ ਪਿਓ ਨੂੰ ਮਾਰ ਦਿੰਦੇ ਨੇ।
ਬਾਪੂ, ਪਲੀਜ਼ ਬਸ ਕਰੋ।
ਹੋਰ ਹਾਂ ਹਾਂ, ਨਹੀਂ ਭੈਣੇ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਥੋੜੇ ਦਿਨ ਪਹਿਲਾਂ ਤੂੰ ਮੈਨੂੰ ਫੋਨ ਕਰਿਆ ਤੀ। ਹਾਂ ਹਾਂ, ਆ ਬੰਟੀ ਵਾਸਤੇ ਕੁੜੀ ਦੀ ਦੱਸ ਪਾਈ ਤੀ। ਨਹੀਂ ਭੈਣੇ, ਹਾਂ ਹੋ ਗਿਆ ਤੀ ਬੰਟੀ ਦਾ ਰਿਸ਼ਤਾ ਪੱਕਾ। ਨਹੀਂ ਭੈਣੇ, ਹੋਣਾ ਕੀ ਤੀ, ਉਹ ਤਾਂ ਕੁੜੀਓ ਖਰਾਬ ਨਿਕਲੀ। ਹਾਂ ਹਾਂ, ਉਹ ਤਾਂ ਸ਼ੁਕਰ ਹੈ ਮਾਲਕ ਦਾ ਭੈਣੇ, ਸਾਨੂੰ ਪਹਿਲਾਂ ਪਤਾ ਲੱਗ ਗਿਆ। ਜੇ ਕਿਤੇ ਮਗਰੋਂ ਪਤਾ ਲੱਗਦਾ, ਤੈਨੂੰ ਪਤਾ ਫਿਰ ਕੀ ਬਣਦੀ ਸਾਡੇ ਨਾਲ। ਹਾਂ ਹਾਂ, ਨਹੀਂ ਮੈਂ ਤਾਂ ਇਹੀ ਕਹਿੰਦੀ ਤੀ ਤੈਨੂੰ, ਮੈਂ ਕਿਹਾ ਉਹ ਕੁੜੀ ਦਾ ਰਿਸ਼ਤਾ ਹੁਣ ਪੱਕਾ ਹੋ ਗਿਆ ਕਿ ਨਹੀਂ ਹੋਇਆ? ਅੱਛਾ, ਹੋਇਆ ਨਹੀਂ ਹਲੇ, ਠੀਕ ਹੈ ਠੀਕ ਹੈ। ਨਹੀਂ ਫਿਰ ਮੈਂ ਤਾਂ ਐਂ ਕਹਿੰਦੀ ਤੀ, ਮੈਂ ਕਿਹਾ ਤੂੰ ਬੰਟੀ ਦੇ ਰਿਸ਼ਤੇ ਦੀ ਗੱਲ ਤੋਰ ਲੈਂਦੀ ਉਹਨਾਂ ਨਾਲ। ਹਾਂ ਹਾਂ, ਓਹੋ ਭੈਣੇ, ਤੂੰ ਕਹੇ ਜੀਆਂ ਗੱਲਾਂ ਕਰਦੀ ਆ, ਮੰਗ ਮੰਗਾਈ ਨੂੰ ਤਾਂ ਮੈਨੂੰ ਕੁਛ ਨਹੀਂ ਚਾਹੀਦਾ। ਹਾਂ ਹਾਂ, ਭਾਵੇਂ ਤਿੰਨੇ ਕੱਪੜੇ ਪਾ ਕੇ ਅਗਲੇ ਕੁੜੀ ਨੂੰ ਤੋਰ ਦੇਣਾ। ਹਾਂ, ਪਰ ਕੁੜੀ ਭੈਣੇ ਤੈਨੂੰ ਪਤਾ ਮੈਨੂੰ ਸੋਹਣੀ ਸੁਨੱਖੀ ਚਾਹੀਦੀ ਹੈ। ਹਾਂ, ਬੰਟੀ ਦੇ ਨਾਪ ਦੀ ਨਹੀਂ, ਬੰਟੀ ਤੋਂ ਦੁੱਗਣੀ ਸੋਹਣੀ ਚਾਹੀਦੀ ਹੈ। ਤੂੰ ਕਹੇ ਜੀਆਂ ਗੱਲਾਂ ਕਰਦੀ ਐ, ਛਾਂਪ ਦੀਆਂ ਗੱਲਾਂ? ਨਹੀਂ ਤੂੰ ਛਾਂਪ ਛੱਡ, ਚਾਹੇ ਲੜੀ ਪਵਾ ਲਈ। ਹਾਂ, ਪਰ ਤੂੰ ਕਰੀ ਉਹਦੇ ਨਾਲ ਰਿਸ਼ਤੇ ਦੀ ਗੱਲ। ਹਾਂ, ਰਿਸ਼ਤੇ ਦੀ ਗੱਲ ਭੈਣੇ ਇਸ ਹਿਸਾਬ ਨਾਲ ਕਰੀ ਵੀ ਜਿਹੜਾ ਆ ਹਫ਼ਤੇ ਦੇ ਅੰਦਰ ਅੰਦਰ ਮੁੰਡੇ ਦਾ ਵਿਆਹ ਹੋ ਜੇ। ਹਾਂ, ਤੇ ਨਾਲ ਇੱਕ ਗੱਲ ਹੋਰ, ਤੂੰ ਮੈਨੂੰ ਨਾ ਕੁੜੀ ਦੀ ਫੋਟੋ ਮੰਗਾ ਕੇ ਮੈਨੂੰ ਆਹ WhatsApp ਤੇ ਸੈਂਡ ਕਰ ਦੇ।
ਹਾਂ, ਨਾਲੇ ਤਾਂ ਦੇਖ ਫੋਟੋ ਮੈਂ ਦੇਖ ਲੂੰਗੀ, ਨਾਲੇ ਘਰੇ ਦਿਖਾ ਦੂੰਗੀ। ਹਾਂ ਹਾਂ, ਕੁੜੀ ਤਾਂ ਤੂੰ ਕਹਿਨੀ ਆ ਵੀ ਸੋਹਣੀ ਸੁਨੱਖੀ ਬਥੇਰੀ ਐ, ਪਰ ਫੇਰ ਵੀ ਆਪਣਾ ਹੱਕ ਬਣਦਾ ਇੱਕ ਵਾਰੀ ਹਨਾ ਫੋਟੋ ਦੇਖਣ ਦਾ। ਹਾਂ ਹਾਂ, ਬਸ ਮੈਨੂੰ ਤਾਂ ਇਹੀ ਚਾਅ ਹੈ ਵੀ ਕੁੜੀ ਸੋਹਣੀ ਹੋਵੇ, ਦੇਣ ਲੈਣ ਦੀ ਦੇਖ ਮੈਨੂੰ ਕੋਈ ਭੁੱਖ ਨਹੀਂ। ਹਾਂ, ਸੁੱਖ ਨਾਲ ਦੇਖ ਰੱਬ ਦਾ ਸਾਰਾ ਕੁਛ ਆ ਭੈਣੇ ਦਿੱਤਾ ਹੋਇਆ ਘਰੇ। ਠੀਕ ਹੈ ਭੈਣੇ। ਅੱਛਾ ਚੱਲ ਠੀਕ ਹੈ ਭੈਣੇ, ਮੈਨੂੰ ਨਾ ਹੁਣੀ ਫੋਟੋ ਸੈਂਡ ਕਰ ਦੇ। ਹਾਂ ਨਹੀਂ ਭੈਣੇ, ਤੂੰ ਕਹੀ ਜਿਹੀਆਂ ਗੱਲਾਂ ਕਰ, ਜੇ ਤੈਨੂੰ ਕਹਿ ਤਾ ਵੀ ਚਾਹੇ ਲੜੀ ਪਵਾ ਲਈ, ਫੇਰ ਉਹੀ ਗੱਲ ਤੇ ਆ ਜਾਨੀ ਹੈ ਤੂੰ ਮੁੜ ਕੇ। ਅੱਛਾ ਚੱਲ ਠੀਕ ਹੈ ਭੈਣੇ, ਸਤਿ ਸ੍ਰੀ ਅਕਾਲ। ਠੀਕ ਹੈ। ਲੈ ਸ਼ੁਕਰ ਹੈ ਮਾਲਕ ਦਾ, ਉਹ ਕੁੜੀ ਦਾ ਹਲੇ ਰਿਸ਼ਤਾ ਕਿਤੇ ਹੋਇਆ ਨਹੀਂ ਤੀ ਪੱਕਾ। ਚੱਲ ਇਹ ਤਾਂ ਮਾਲਕ ਨੇ ਵਧੀਆ ਸੁਣ ਲਈ, ਸੋਹਣੀ ਸੁਨੱਖੀ ਕੁੜੀ ਬਥੇਰੀ ਐ, ਨਾਲੇ ਕੰਮਕਾਰ ਵਾਲੀ ਵਧੀਆ, ਲਾਇਕ ਦੀ ਕੁੜੀ ਐ, ਘਰਾਣੇ ਘਰ ਦੀ ਕੁੜੀ ਐ, ਤਕੜੇ ਵੀ ਬਥੇਰੇ ਨੇ ਉਹ। ਦੇਣ ਲੈਣ ਦੀ ਤਾਂ ਚੱਲ ਆਪਾਂ ਨੂੰ ਕੋਈ ਭੁੱਖ ਨਹੀਂ ਹੈਗੀ, ਪਰ ਕੁੜੀ ਸੋਹਣੀ ਤੇ ਸਿਆਣੀ ਬਹੁਤ ਐ। ਹਾਂ ਚੱਲ ਭੇਜਣ ਦੇ ਫੋਟੋ, ਫਿਰ ਕਰਦੀ ਆ ਬੰਟੀ ਦੇ ਬਾਪੂ ਨਾਲ, ਨਾਲੇ ਬੰਟੀ ਨਾਲ ਗੱਲ। ਇਹ ਤਾਂ ਮਾਲਕ ਨੇ ਮੇਰੀ ਚੰਗੀ ਸੁਣ ਲਈ।
ਐਂ ਕਰਦਾ, ਸਿੰਮੀ ਨੂੰ ਕਾਲ ਕਰਕੇ ਦੇਖਦਾ ਅੱਜ, ਬਹੁਤ ਦਿਨ ਹੋ ਗਏ ਗੱਲ ਹੀ ਨਹੀਂ ਹੋਈ। ਫੋਨ ਕੱਟਤਾ। ਯਾਰ ਸਿੰਮੀ, ਫੋਨ ਚੱਕ ਪਲੀਜ਼। ਦੁਬਾਰੇ ਲਾ ਕੇ ਦੇਖਦਾ। ਚੱਲ ਯਾਰ ਸਿੰਮੀ, ਤੂੰ ਮੇਰਾ ਫੋਨ ਕਿਉਂ ਨਹੀਂ ਚੱਕ ਰਹੀ ਹੈਗੀ ਯਾਰ? ਮੈਨੂੰ ਪਤਾ ਤੇਰੀ ਕਿੰਨੀ ਫਿਕਰ ਹੋ ਰਹੀ ਸੀਗੀ।
ਨਾ ਹੁਣ ਫੋਨ ਚੱਕਣ ਨੂੰ ਰਹਿ ਕੀ ਗਿਆ? ਸਭ ਕੁਝ ਤਾਂ ਬੰਟੀ ਤੇਰੇ ਬੇਬੇ ਨੇ ਖਤਮ ਕਰਤਾ। ਨਾਲੇ ਤੈਨੂੰ ਕੀ ਲੱਗਦਾ ਇੰਨਾ ਕੁਝ ਕਰਨ ਤੋਂ ਬਾਅਦ ਮੈਂ ਠੀਕ ਹੋਊਂਗੀ?
ਯਾਰ ਸਿੰਮੀ, ਮੈਂ ਤੈਨੂੰ ਕਿਵੇਂ ਸਮਝਾਵਾਂ? ਮੈਂ ਬੇਬੇ ਨੂੰ ਬਹੁਤ ਸਮਝਾ ਕੇ ਦੇਖ ਲਿਆ, ਉਹ ਤਾਂ ਮੰਨਣ ਨੂੰ ਤਿਆਰ ਹੀ ਨਹੀਂ ਹੈਗੀ। ਮੈਂ ਮੰਨਦਾ ਗਾ ਬੇਬੇ ਨੇ ਤੇਰਾ ਤੇ ਤੇਰੇ ਬਾਪੂ ਦਾ ਬਹੁਤ ਦਿਲ ਦੁਖਾਇਆ ਗਾ। ਬੇਬੇ ਵੱਲੋਂ ਮੈਂ ਤੇਰੇ ਤੋਂ ਮਾਫੀ ਮੰਗਦਾ ਗਾ, ਜੇ ਹੋ ਸਕੇ ਪਲੀਜ਼ ਸਿੰਮੀ ਮੈਨੂੰ ਮਾਫ ਕਰ ਦੇ।
ਤੂੰ ਕਿਉਂ ਬੰਟੀ ਮਾਫੀ ਮੰਗ ਰਿਹਾ? ਗਲਤੀ ਤਾਂ ਤੇਰੀ ਵੀ ਨਹੀਂ ਹੈਗੀ, ਨਾ ਗਲਤੀ ਤੇਰੀ ਬੇਬੇ ਦੀ ਆ।
ਗਲਤੀ ਤਾਂ ਮੇਰੀ ਆ ਜਿਹੜੀ ਮੈਂ ਤੈਨੂੰ ਹਾਂ ਕਰ ਬੈਠੀ ਤੇ ਸਿੱਧਾ ਸਾਦਾ ਸਮਝ ਕੇ ਆਪਣੇ ਦਿਲ 'ਚ ਜਗ੍ਹਾ ਦੇ ਬੈਠੀ। ਪਰ ਸੀਰੀਅਸਲੀ ਜੋ ਵੀ ਹੋਇਆ ਨਾ, ਚੰਗਾ ਹੀ ਹੋਇਆ। ਘੱਟੋ ਘੱਟ ਮੇਰੇ ਡਿੱਗਣ ਕਰਕੇ ਨਾ ਤੇਰੇ ਪਰਿਵਾਰ ਦੀ ਅਸਲੀਅਤ ਤਾਂ ਮੇਰੇ ਸਾਹਮਣੇ ਆ ਗਈ ਨਾ। ਨਾਲੇ ਤਾਂ ਸ਼ੁਕਰ ਹੋਇਆ ਕਿ ਮੈਂ ਵਿਆਹ ਤੋਂ ਪਹਿਲੇ ਹੀ ਡਿੱਗ ਗਈ ਤੇ ਤੇਰੀ ਬੇਬੇ ਨੇ ਨਾ ਜਵਾਬ ਦੇ ਦਿੱਤਾ। ਜੇ ਮੈਂ ਵਿਆਹ ਤੋਂ ਬਾਅਦ ਡਿੱਗ ਜਾਂਦੀ ਨਾ, ਤੇਰੀ ਬੇਬੇ ਨੇ ਤਾਂ ਤਲਾਕ ਕਰਵਾ ਦੇਣਾ ਸੀ ਤੇ ਮੇਰੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਣੀ ਸੀ। ਉਹ ਨਹੀਂ ਨਹੀਂ, ਮੇਰੀ ਨਹੀਂ, ਤੇਰੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਣੀ ਸੀ ਮੇਰੇ ਵਰਗੀ ਬਦਸੂਰਤ ਕੁੜੀ ਨਾਲ ਵਿਆਹ ਕਰਾ ਕੇ।
ਯਾਰ ਸਿੰਮੀ, ਮੈਂ ਤੈਨੂੰ ਕਿਵੇਂ ਸਮਝਾਵਾਂ, ਮੈਨੂੰ ਤੇਰੇ ਦਾਗਾਂ ਤੋਂ ਕੋਈ ਫਰਕ ਨਹੀਂ ਪੈਂਦਾ ਹੈਗਾ। ਮੈਂ ਤੈਨੂੰ ਬਹੁਤ ਪਿਆਰ ਕਰਦਾ ਗਾ, ਤੂੰ ਪਲੀਜ਼ ਇੱਕ ਵਾਰੀ ਮੇਰੇ 'ਤੇ ਵਿਸ਼ਵਾਸ ਰੱਖ ਕੇ ਦੇਖ, ਮੈਂ ਸਭ ਕੁਝ ਠੀਕ ਕਰ ਦੂੰਗਾ। ਹੈਲੋ ਹੈਲੋ, ਉਹ ਯਾਰ ਫੋਨ ਕੱਟਦਾ। ਹਾਏ ਰੱਬਾ, ਬੇਬੇ ਮੇਰਾ ਸਿੰਮੀ ਨਾਲ ਵਿਆਹ ਕਰਨ ਨੂੰ ਤਿਆਰ ਨਹੀਂ ਹੈਗੀ ਤੇ ਮੈਂ ਕਿਸੇ ਨਾਲ ਹੋਰ ਨਹੀਂ ਕਰਾ ਸਕਦਾ ਹੈਗਾ। ਹੁਣ ਰੱਬਾ ਤੂੰ ਹੀ ਕੋਈ ਰਸਤਾ ਦਿਖਾ।
ਵੇ ਬੰਟੀ ਪੁੱਤ, ਆ ਕੀ ਕਰੀ ਜਾਂਦੇ ਹੋ?
ਹਾਂ ਮਾਂ, ਉਹਦਾ ਹਿਸਾਬ ਜਿਹਾ ਕਰਦੇ ਦੀ ਮਸਤਾਂ।
ਵੇ ਮੇਰੀ ਗੱਲ ਸੁਣੋ, ਹਿਸਾਬ ਕਿਤਾਬ ਫੇਰ ਕਰ ਲਿਓ, ਜਾਂ ਨਹਾ ਧੋ ਕੇ ਤਿਆਰ ਹੋ ਜਾ।
ਹਾਂ, ਤਿਆਰ ਹੋ ਜਾ।
ਹੋਰ
ਕਿਉਂ, ਕਿੱਥੇ ਜਾਣਾ ਹੈ?
ਕਹਿੰਦਾ ਕਿੱਥੇ ਜਾਣਾ। ਨਾਲੇ ਤੁਸੀਂ ਮੇਰੀ ਗੱਲ ਸੁਣੋ, ਸ਼ਹਿਰੋਂ ਜਾ ਕੇ ਨਾ ਨਾਲ ਤਾਂ ਬਿਸਕੁਟ ਭੁਜੀਆ ਲਓ ਵਧੀਆ ਚ, ਤੇ ਨਾਲੇ ਠੰਡੇ ਦੀ ਲਿਆਓ ਬੋਤਲ।
ਉਹ ਕੌਣ ਆਊਗਾ?
ਤੈਨੂੰ ਰਿਸ਼ਤੇ ਵਾਲੇ ਦੇਖਣ ਵਾਲੇ ਆਉਣਗੇ ਅੱਜ।
ਦੇਖਣ ਵਾਲੇ ਆਉਣਗੇ?
ਹੋਰ
ਉਹ ਮਾਂ, ਮੈਂ ਸਿੰਮੀ ਨੂੰ ਪਿਆਰ ਕਰਦਾਗਾ, ਉਸੇ ਨਾਲ ਹੀ ਕਰਾਉਂਗਾ ਵਿਆਹ।
ਵੇ ਇੰਨੀ ਸੋਹਣੀ ਸੁਨੱਖੀ ਕੁੜੀ, ਇਹਦਾ ਰਿਸ਼ਤਾ ਕਰਾ ਰਹੇ ਹੁਣ ਵਿਚੋਲਾ।
ਨਹੀਂ ਮਾਂ, ਮੈਂ ਸਿੰਮੀ ਨਾਲ ਹੀ ਕਰਾਉਣਾਗਾ ਜੇ ਕਰਾਉਣਾਗਾ, ਨਹੀਂ ਮੈਂ ਵਿਆਹ ਨਹੀਂ ਕਰਾਉਣਾ।
ਵੇ ਉਹ ਚੜੇਲ ਨਾਲੋਂ ਮਸਾ ਤੇਰਾ ਪੈਂਡਾ ਛੁੱਟਿਆ, ਕਿਉਂ ਦੁਬਾਰੇ ਕੰਡੇ ਬੀਜਦਾ ਹੈ?
ਮੈਂ ਤਾਂ ਕਰਾਉਂਗਾ, ਮੈਂ ਉੱਥੇ ਹੀ ਕਰਾਉਂਗਾ।
ਫਿਰ ਮੰਨਦਾ ਨਹੀਂ ਤੂੰ ਹੈ?
ਨਾ, ਮੈਂ ਨਹੀਂ ਮੰਨਦਾ ਹੈਗਾ।
ਮੇਰੀ ਸੁਣ ਲੈ ਗੱਲ, ਜੇ ਉਹ ਚੜੇਲ ਨਾਲ ਵਿਆਹ ਕਰਾਂਗਾ ਨਾ, ਮੈਂ ਜ਼ਹਿਰ ਪੀ ਕੇ ਮਰੂੰਗੀ ਨਾਲੇ, ਫਿਰ ਦੇਖੀ ਕੀ ਹੁੰਦਾ। ਮੈਂ ਮੇਰੀ ਮੰਨਦੇ ਕਿਉਂ ਨਹੀਂ ਤੁਸੀਂ?
ਨਹੀਂ, ਉਹ ਰਹਿਣ ਛੱਡ ਤੂੰ, ਛੱਡ ਤੂੰ ਕਿਉਂ ਹੈ ਦੇਖ ਪਾਗਲ।
ਨਾ ਮੈਂ ਨਹੀਂ ਕਿਸੇ ਨੂੰ ਆਉਣ ਦਿੰਦੀ, ਉਹ ਚੜੇਲ ਨੂੰ ਨਹੀਂ ਮੈਂ ਘਰੇ ਵੜਨ ਦਿੰਦੀ ਹੈਗੀ।
ਇੱਧਰ ਬੈਠ ਮਾਂ।
ਨਾ ਛੱਡ ਦੇ ਬਸ, ਨਾ ਛੱਡ।
ਉਹ ਛੱਡ ਦੇ ਮਾਂ, ਚੱਲ ਚੰਗਾ, ਮੈਂ ਮੰਨ ਲੂੰ ਗੱਲ, ਮੰਨ ਲੂੰ।
ਉਹ ਰਹਿਣ ਦੇ,
ਪਹਿਲਾਂ ਪੱਕਾ ਦੱਸ,
ਉਹ ਪੱਕਾ ਮਾਂ, ਮੈਂ ਉੱਥੇ ਹੀ ਕਰਾ ਲੂੰਗਾ ਜਿੱਥੇ ਕਹੇਂਗੀ, ਪਰ ਤੂੰ
ਫੜਾ ਇਹਨੂੰ, ਫੜ।
ਪੱਕੀ ਗੱਲ ਹੋਵੇ।
ਇਹੋ ਜਿਹਾ ਕੁਛ ਨਾ ਕਰ, ਬਹਿ ਜਾ।
ਵੀ ਉਹ ਚੜੇਲ ਨਾਲ ਤਾਂ ਜੇ ਇਸ ਘਰ ਚ ਆਊਗੀ ਨਾ, ਜੇ ਮੈਂ ਮਰ ਜਾ ਤਾਂ ਹੀ ਚੰਗਾ ਹੈ।
ਉਹ ਚੱਲ ਠੀਕ ਆ ਮਾਂ, ਜਿੱਥੇ ਤੂੰ ਕਹਿਣੀ ਆ ਮੈਂ ਉੱਥੇ ਹੀ ਕਰਾ ਲੂੰਗਾ ਵਿਆਹ, ਪਰ ਇਹੋ ਜਿਹਾ ਗਲਤ ਕਦਮ ਨਾ ਚੱਕ।
ਵੇ ਪੁੱਤ।
ਜੇ ਤੈਨੂੰ ਕੁਝ ਹੋ ਗਿਆ, ਅਸੀਂ ਕਿੱਧਰ ਜਾਵਾਂਗੇ?
ਮੇਰੀ ਗੱਲ ਸੁਣ, ਸਾਰਾ ਮੈਂ ਤੇਰੀ ਖੁਸ਼ੀ ਵਾਸਤੇ ਹੀ ਕਰਦੀ ਆ। ਜੇ ਚੱਜ ਦੀ ਆਊਗੀ ਤਾਂ ਤੈਨੂੰ ਵੀ ਸੁੱਖ ਹੋਊਗਾ, ਨਾਲ ਨਾਲ ਸਾਨੂੰ ਵੀ ਰੋਟੀ ਚੱਜ ਦੀ ਦੇਊਗੀ ਉਹ।
ਚੱਲ ਮਾਂ, ਮੈਂ ਤੇਰੇ ਨਾਲ ਆਂਗਾ, ਤੂੰ ਕਹਿ ਦੇ ਵਿਚੋਲੇ ਨੂੰ, ਫਿਰ ਆ ਜਾਊਗਾ।
ਬੇ ਵਿਚੋਲੇ ਉਹ ਤਾਂ ਲੈ ਕੇ ਆਉਣ ਵਾਲਾ, ਬਸ ਘੰਟੇ ਅੱਧੇ ਘੰਟੇ ਚ ਆ ਜਾਣਗੇ। ਤੂੰ ਮੇਰੀ ਗੱਲ ਸੁਣ, ਜਾਂ ਨਹਾ ਧੋ ਕੇ ਤਿਆਰ ਹੋ, ਕੱਪੜੇ ਪਾ ਲੈ ਨਵੇਂ।
ਚੱਲ ਠੀਕ ਆ ਮਾਂ, ਪਾ ਲੈਣਾ ਗਾ।
ਹਾਂ। ਜਾਂ ਵਧੀਆ ਕੱਪੜੇ ਪ੍ਰੈਸ ਕਰੇ ਪਏ ਨੇ, ਉਹ ਪਾ ਲਈ ਚੱਕ ਕੇ। ਨਾਲੇ ਮੇਰੀ ਗੱਲ ਤੁਸੀਂ ਵੀ ਸੁਣ ਲਓ, ਜਾ ਕੇ ਸਮਾਨ ਲਿਆਓ, ਜਦੋਂ ਆ ਕੇ ਫਿਰ ਜਾਉਂਗੇ।
ਉਹ ਲੈ ਆਉਣਾ ਚੰਗਾ।
ਆਏ ਔਖੇ ਚ ਨਾ ਹੋਇਆ ਕਰੋ, ਜਦੋਂ ਵੀ ਕੋਈ ਚੰਗਾ ਕੰਮ ਕਰਨਾ ਹੈ, ਤੁਹਾਡਾ ਤਾਂ ਆਹੀ ਮਚੇਵੇਂ ਹੀ ਉਹ ਹੁੰਦਾ ਹੈਗਾ। ਹਿਸਾਬ ਕਿਤਾਬ ਨੂੰ ਦੱਸ ਵੀ ਫੇਰ ਕਰ ਲਿਓ ਹਿਸਾਬ। ਵੇ ਪੁੱਤ ਬੰਟੀ, ਕੀ ਕਰੀ ਜਾਂਦਾ?
ਹਾਂ ਮਾਂ। ਕੁਛ ਨਹੀਂ ਮਾਂ।
ਵੀ ਮੈਂ ਤਾਂ ਤੈਨੂੰ ਐਂ ਕਹਿੰਦੀ ਤੀ।
ਹਾਂ।
ਮੈਂ ਕਿਹਾ ਮੇਰੇ ਨਾਲ ਬੈਂਕ ਤੱਕ ਜਾਇਆ।
ਉਹ ਕੀ ਕਰਨਾ ਬੈਂਕ 'ਚ?
ਵੀ ਉਹ ਕਾਪੀ ਤੇ ਐਂਟਰੀ ਜੀ ਕਰਵਾ ਕੇ ਲਿਆਉਣੀ ਤੀ, ਆ ਏਟੀਐਮ ਰਾਹੀਂ ਪੈਸੇ ਕਢਾ ਲਿਆਉਣੇ ਆ। ਮੈਂ ਕਿਹਾ ਉਹ ਤੇ ਐਂਟਰੀ ਕਰਾ ਲੈਂਦੇ ਮਾੜੀ ਜੀ।
ਉਹ ਮਾਂ, ਅੱਜ ਮਸਾਂ ਤਾਂ ਮੈਂ ਵਿਹਲਾ ਹੋਇਆਗਾ, ਅੱਜ ਤੂੰ ਕਹਿੰਦੀ ਬੇਵਕ ਚੱਲ।
ਤੇ 10 ਮਿੰਟਾਂ ਦਾ ਤਾਂ ਕੰਮ ਹੈ, ਆਉਣ ਜਾਣੇ ਲੱਗੂਗਾ, ਕਿਹੜਾ ਟਾਈਮ ਲੱਗਦਾ ਉੱਥੇ?
ਉਹ ਅੱਜ ਨਹੀਂ ਜਾ ਜਾਂਦਾ ਮੈਂ, ਅੱਜ ਤਾਂ ਮੈਂ ਰੈਸਟ ਕਰੂੰਗਾ। ਨਾਲੇ ਗਰਮੀ ਤਾਂ ਦੇਖ ਕਿੰਨੀ ਹੈਗੀ, ਕਦੇ ਫੇਰ ਮੈਂ ਕਰਾ ਲਿਆਉਂਗਾ ਆਪੇ।
ਫਿਰ ਕੱਲ ਨੂੰ ਕਿਹੜਾ ਉੱਥੇ ਮੀਂਹ ਪੈ ਜਾਊਗਾ ਵੀ ਅੱਜ ਗਰਮੀ ਹੈ? ਕੱਲ ਨੂੰ ਵੀ ਗਰਮੀ ਹੋਊਗੀ।
ਉਹ ਮੈਂ ਹੀ ਕਰਾ ਲਿਆਉਂਗਾ ਫਿਰ।
ਐਂ ਕੋਈ ਨਹੀਂ ਕਰਨ ਦਿੰਦੇ ਉਹ, ਆਪ ਨੂੰ ਜਾਣਾ ਪੈਂਦਾ ਜਿਹਦਾ ਖਾਤਾ ਹੁੰਦਾ। ਐਂ ਤਾਂ ਹਰੀਕੀ ਲੈ ਜਾ ਕਰੇ ਕਿਸੇ ਦੀ ਕਾਪੀ। ਮੇਰੀ ਗੱਲ ਸੁਣ, ਆਪਾਂ ਹੁਣ ਆ ਜਾਂਗੇ।
ਉਹ ਤੂੰ ਬਾਪੂ ਨੂੰ ਕਹਿ ਦੇ, ਬਾਪੂ ਵਗ ਜੂਗਾ।
ਬੇ ਬਾਪੂ ਤਾਂ ਖੇਤ ਕਨੀ ਨਿਕਲਿਆ ਹੋਣਾ, ਤੂੰ ਬਾਪੂ ਨੂੰ ਫੜ ਲਿਆ ਕਰ ਵਿੱਚ। ਤੂੰ ਵਿਹਲੀ ਹੁਣ ਦੱਸ ਕੀ ਕਰਦਾ? ਚੱਲ ਐਂ ਕਰ, ਖੜਾ ਹੋ, ਮੋਟਰਸਾਈਕਲ ਕੱਢ।
ਚੱਲ ਫਿਰ ਮੈਂ ਤਿਆਰ ਹੋ ਜਾ ਮਾੜਾ ਜਿਹਾ।
ਤਿਆਰ ਤਾਂ ਹੈਗੀ ਆ, ਹੋਰ ਕੀ ਤਿਆਰ ਹੋਵੇਂਗਾ?
ਹਾਂ, ਮੈਂ ਤਿਆਰ ਹੋ ਗਈ।
ਚੱਲ ਜਾ ਪਾ ਲਾ ਕਰਦੇ ਨੇ ਕੱਪੜੇ, ਚੱਲ ਚੱਲੀਏ। ਬਾਹਲਾ ਟਾਈਮ ਨਾ ਲਾਈ, ਫਿਰ ਲੇਟ ਹੋ ਜਾਂਗੇ।
ਚੰਗਾ।
ਹੋਰ ਇੱਕ ਤਾਂ ਜੈਰੋ ਦਾ ਜਿੱਦੇ ਦਾ ਗੂਗਲ ਪੇ ਚੱਲਿਆ, ਇੱਕ ਆ ਏਟੀਐਮ ਹੋ ਗਏ। ਨਹੀਂ ਪਹਿਲਾਂ ਪੈਸੇ ਕਢਾਉਂਦੇ ਤੇ ਪਤਾ ਲੱਗ ਜਾਂਦਾ ਸੀ ਵੀ ਕਾਪੀ ਤੇ ਕਿੰਨੇ ਕੁ ਰਹਿ ਗਏ, ਕਿੰਨੇ ਕੁ ਨਾ। ਕਦੇ ਤਾਂ ਮੈਸੇਜ ਆ ਜਾਂਦਾ ਬੈਂਕ ਵਾਲਿਆਂ ਦਾ, ਕਦੇ ਆਉਂਦਾ ਵੀ ਨਹੀਂ ਹੈਗਾ। ਇਹ ਵੀ ਸਿਆਪੀ ਨੇ।
ਪਤਾ ਨਹੀਂ ਕਿਉਂ ਵਾਰ-ਵਾਰ ਮੇਰਾ ਮਨ ਇਹੀ ਕਹਿ ਰਿਹਾ ਵੀ ਬੰਟੀ ਸਾਡੇ ਰਿਸ਼ਤੇ ਨੂੰ ਐਵੇਂ ਨਹੀਂ ਟੁੱਟਣ ਦਿੰਦਾ। ਉਹ ਵੀ ਮੈਨੂੰ ਓਨਾ ਹੀ ਪਿਆਰ ਕਰਦਾ ਜਿੰਨਾ ਮੈਂ ਉਹਨੂੰ ਕਰਦੀ ਹਾਂ। ਉਹ ਸਾਡੇ ਰਿਸ਼ਤੇ ਨੂੰ ਬਚਾਉਣ ਲਈ ਕੁਝ ਨਾ ਕੁਝ ਤਾਂ ਪੱਕਾ ਕਰੂਗਾ।
ਸਿਮਰ, ਓ ਸਿਮਰ, ਕੀ ਸੋਚੀ ਜਾਨਾ?
ਕੁਝ ਨਹੀਂ ਡੈਡੀ ਜੀ, ਕੀ ਹੋਇਆ?
ਪੁੱਤ, ਮੈਂ ਤੇਰੇ ਵਾਸਤੇ ਦਵਾਈ ਲਿਆਵਾਂ।
ਉਹ ਅੱਛਾ, ਮੈਂ ਕੁਝ ਸੋਚਦੀ ਪਈ ਸੀ ਤਾਂ ਨਹੀਂ।
ਹਾਂ।
ਚਲੋ ਲੈ ਆਓ।
ਤੇ ਤੁਸੀਂ 2 ਮਿੰਟ ਖੜੋ, ਮੈਂ ਪੁੱਤ ਆ ਗਿਆ 2 ਮਿੰਟਾਂ 'ਚ।
ਠੀਕ ਹੈ।
ਬੇਬੇ ਨੇ ਵੀ ਬਾਹਲੀ ਟਾਈਮ ਲਾਤਾ, ਕਿੱਥੇ ਰਹਿ ਗਈ?
Sorry aunty, sorry.
ਕੋਈ ਨਾ ਧੀਏ, ਫਿਰ ਕੀ ਹੋ ਗਿਆ ਜੇ ਡਿੱਗੀ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਲੈ ਦੱਸ, ਇਹਨੇ ਜ਼ਰੂਰੀ ਮਿਲਣਾ ਸੀ? ਵੈਸੇ ਚੰਗਾ ਹੀ ਹੋਇਆ ਜਿਹੜੀ ਇਹ ਮਿਲ ਗਈ। ਲੱਗੇ ਹੱਥ ਇਹਨੂੰ ਬੰਟੀ ਦੇ ਰਿਸ਼ਤੇ ਬਾਰੇ ਦੱਸ ਹੀ ਦਿੰਨੀ ਆ। ਨਾਲੇ ਜੇ ਇਹਦੇ ਦਿਲ ਵਿੱਚ ਬੰਟੀ ਲਈ ਮਾੜੀ ਮੋਟੀ ਜਗ੍ਹਾ ਵੀ ਹੋਈ ਤਾਂ ਉਹਦੇ ਵਿਆਹ ਦੀ ਗੱਲ ਸੁਣ ਕੇ ਉਹ ਵੀ ਖਤਮ ਹੋ ਜੂ। ਹਾਂ, ਚੰਗਾ ਹੋਇਆ ਧੀਏ ਤੂੰ ਮਿਲ ਗਈ। ਲੈ ਐਂ ਕਰ, ਫਿਰ ਮੂੰਹ ਮਿੱਠਾ ਕਰ।
ਮੂੰਹ ਮਿੱਠਾ?
ਹੋਰ ਮੂੰਹ ਮਿੱਠਾ।
ਬੇਬੇ ਇੱਥੇ? ਹਾਏ ਰੱਬਾ, ਇਸ ਤੋਂ ਪਹਿਲਾਂ ਕਿ ਬੇਬੇ ਸਿੰਮੀ ਨੂੰ ਮੇਰੇ ਵਿਆਹ ਬਾਰੇ ਦੱਸੇ, ਮੈਨੂੰ ਬੇਬੇ ਨੂੰ ਰੋਕਣਾ ਪੈਣਾ ਹੈ। ਪਰ ਆਹ ਜਾਮ ਖੁੱਲ੍ਹਣ ਦਾ ਨਾਮ ਹੀ ਨਹੀਂ ਲੈ ਰਿਹਾ।
ਪਰ ਕਾਹਦੀ ਖੁਸ਼ੀ 'ਚ?
ਖੁਸ਼ੀ ਵਾਲੀ ਗੱਲ ਹੈ ਪੁੱਤ, ਆ ਚੱਕ, ਆਪਣੇ ਬੰਟੀ ਦਾ ਰਿਸ਼ਤਾ ਪੱਕਾ ਹੋ ਗਿਆ, ਅਗਲੇ ਹਫਤੇ ਬੰਟੀ ਦਾ ਵਿਆਹ ਹੈ।
ਬੰਟੀ ਦਾ ਵਿਆਹ ਹੈ?
ਹੋਰ, ਉਹਦੇ ਘਰ ਵਾਲੀ ਇੰਨੀ ਸੋਹਣੀ, ਲੰਬੀ ਲੂੰਜੀ, ਗੋਰੀ ਚਿੱਟੀ, ਇੱਕ ਐਂ ਕਹਿ ਸਕਦੇ ਵੀ ਅੰਬਰਾਂ ਦੀ ਹੂਰ ਹੈ, ਹੂਰ ਪਰੀ, ਭਲਾਈ ਸੋਹਣੀ ਐ, ਹੱਥ ਲਾਇਆ ਵੀ ਨਾ ਮੈਲੀ ਹੁੰਦੀ ਐ ਮੈਲੀ, ਇੰਨੀ ਸੋਹਣੀ ਐ। ਬੰਟੀ, ਬੰਟੀ।
ਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ comment ਕਰਕੇ ਜ਼ਰੂਰ ਦੱਸਿਓ। ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਨ੍ਹਾਂ ਨੇ ਪਿਛਲੀਆਂ ਵੀਡੀਓ ਨਹੀਂ ਦੇਖੀਆਂ, ਉਹ ਲਿੰਕ ਤੇ ਜਾ ਕੇ ਪੁਰਾਣੀਆਂ ਵੀਡੀਓ ਜ਼ਰੂਰ ਦੇਖ ਲਓ। ਬਾਕੀ ਇਸ ਵੀਡੀਓ ਦਾ ਪਿਛਲਾ ਭਾਗ ਪਿਆ ਗਾ, ਉਹ ਦੇਖ ਲਓ, ਤਾਂ ਹੀ ਤੁਹਾਨੂੰ ਵੀਡੀਓ ਪ੍ਰੋਪਰ ਸਮਝ ਆਊਗੀ। ਅੱਗੇ ਵੀ ਇਸ ਵੀਡੀਓ ਦਾ ਨੈਕਸਟ ਪਾਰਟ ਆ ਰਿਹਾ ਹੈਗਾ। ਬਾਕੀ ਚੈਨਲ ਨੂੰ subscribe ਜ਼ਰੂਰ ਕਰ ਲਓ।
ਤੇ ਹੁਣ ਬੋਲਾਂਗੇ ਆਪਾਂ ਪਹਿਲੇ 15 comment ਜਿਨ੍ਹਾਂ ਨੇ ਪਿਛਲੇ ਪਾਰਟ 'ਚ ਕੀਤੇ ਸੀ। ਪਹਿਲਾ ਹੈਗਾ ਜੀ ਕਰਮਜੀਤ ਕੌਰ, ਮਨਪ੍ਰੀਤ ਕੌਰ ਧਾਲੀਵਾਲ, ਮਾਨ ਮਾਨ entertainment artist, Jaskaran Randhawa, Cheeka Kaithal ਵਾਲੇ ਸਰਦਾਰ, ਰਾਜਵੀਰ ਜੋਗੇ ਵਾਲਾ ਹਰਿਆਣਾ, ਸੁਰਿੰਦਰ ਸਿੰਘ, ਤਰਸੇਮ ਸਿੰਘ, ਹਰਜੀਤ ਮਾਨ, ਕੌਰ ਸੁੱਖੀ ਢਿੱਲੋਂ, ਅਰੁਣ ਧਾਲੀਵਾਲ ਦੁੱਲਟ, ਅਮਨਪ੍ਰੀਤ ਹੇਅਰ, ਰੀਤ ਸਿੱਧੂ। ਇਹ ਸੀ ਪਹਿਲੇ 15 comment. ਤੁਸੀਂ ਵੀ ਇਸ ਪਾਰਟ ਦੇ ਵਿੱਚ ਸਭ ਤੋਂ ਪਹਿਲਾਂ 15 comment ਕਰੋ ਤਾਂ ਜੋ ਆਪਾਂ ਅਗਲੇ ਪਾਰਟ 'ਚ ਤੁਹਾਡਾ ਨਾਮ ਬੋਲੀਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸੋਹਣੀ ਸਪੋਰਟ ਬਣਾ ਕੇ ਰੱਖੀ ਹੋਈ ਆ, ਐਦਾਂ ਹੀ ਬਣਾ ਕੇ ਰੱਖਿਓ। ਤੇ ਮਿਲਦੇ ਹਾਂ ਜੀ ਅਗਲੇ ਪਾਰਟ ਦੇ ਨਾਲ। ਇਸ ਵੀਡੀਓ ਦਾ ਅਗਲਾ ਪਾਰਟ ਬਹੁਤ ਜਲਦੀ ਆ ਰਿਹਾ। ਹਾਂਜੀ, ਤੇ ਮਿਲਦੇ ਹਾਂ, thank you, ਧੰਨਵਾਦ ਜੀ।